ਆ ਪਾਣੀ ਵਾਲੀਆਂ ਵੀਡੀਓ ਵੇਖੋ ਇਹਨਾਂ ਦੇ ਨੰਬਰ ਤੇ ਆ।
ਸਾਡੇ ਬੰਦੇ ਜਿਹੜੇ ਵਸੀਆਂ ਦਾ ਕੰਮ ਕਰਕੇ ਖੁਸ਼ ਨਹੀਂ।
ਵਾਲਾ ਪਾਣੀ ਆਪਣਾ ਔਰ ਆਪਾਂ ਐਵੇਂ ਵੇਸਟ। ਇੱਥੇ ਸੀਵਰੇਜ ਦੀ ਜਿਹੜੀ ਪ੍ਰੋਬਲਮ ਹੈ, ਫਿਲਹਾਲ ਕੋਈ ਪ੍ਰੋਬਲਮ ਨਹੀਂ ਅੱਜ ਦੀ ਡੇਟ ਦੇ ਵਿੱਚ। ਇਹਨਾਂ ਦਾ ਹੈਗਾ ਵੀ ਸੀਵਰ ਬੰਦ ਹੋ ਜਾਂਦਾ ਹੈ, ਪਰ ਉਹ ਕਾਰਨ ਇਹ ਹੈਗਾ ਵੀ ਇੱਥੇ ਵਾਟਰ ਸਪਲਾਈ ਦੇ ਲੋਕਾਂ ਨੇ ਜੋ ਮੌਕਾ ਤੁਸੀਂ ਨਾਲ ਹੀ ਵੇਖ ਕੇ ਆਏ ਜੀ ਮੇਰੇ, ਸਾਰੀਆਂ ਗਲੀਆਂ ਦੇ ਵਿੱਚ ਟੱਬ ਰੱਖੇ ਹੋਏ ਨੇ, ਵਾਟਰ ਸਪਲਾਈ ਖੁੱਲੀ ਚੱਲਦੀ ਪਈ ਹੈ। ਅਗਰ ਪਾਣੀ ਜ਼ਿਆਦਾ ਯੂਜ਼ ਕਰਾਂਗੇ ਆਪਾਂ ਅਨਨੈਸੈਸਰੀ, ਜਿਹੜਾ ਕਿ ਫਾਈਨ ਹੈ ਅੱਜ ਅੱਜ ਦੀ ਡੇਟ ਦੇ ਵਿੱਚ, ਉਹ ਕਿਰਪਾ ਕਰਕੇ ਇਹਨਾਂ ਨੂੰ ਸਮਝਾਇਆ ਵੀ ਪਾਣੀ ਅਨਨੈਸੈਸਰੀ ਨਾ ਵੇਸਟ ਕਰੋ, ਕਿਉਂਕਿ ਟੱਬ ਟੱਬ ਅੱਗੇ ਰੱਖੇ ਹੋਏ, ਟੂਟੀ ਲਾਈ ਦੀ ਹੋਈ, ਜਿਨ੍ਹਾਂ ਨੇ ਟੱਬ ਭਰ ਗਏ ਨੇ, ਪਾਣੀ ਉਵੇਂ ਜਾ ਰਿਹਾ। ਉਹ ਕਾਰਨ ਹੈ ਵੀ ਜਿਹੜਾ ਜਦੋਂ ਸੀਵਰ ਅੱਠ ਇੰਚ ਪਾਈਪ ਦੇ ਵਿੱਚ ਜ਼ਿਆਦਾ, ਅੱਠ ਇੰਚ ਤੋਂ ਜ਼ਿਆਦਾ ਹੈਗਾ, ਪਾਣੀ ਓਵਰਫਲੋ ਹੋਏਗਾ, ਇਹੀ ਕਾਰਨ ਹੈ। ਬਾਕੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਸੀਵਰੇਜ ਬੰਦ ਨਹੀਂ ਹੈਗਾ, ਸਾਰੇ ਚੱਲ ਰਹੇ ਨੇ, ਸਾਰੀਆਂ ਗਲੀਆਂ ਸੁੱਕੀਆਂ ਪਈਆਂ ਜੀ।
ਸਰ, ਪਾਣੀ ਦਾ ਵੀ ਟਾਈਮ ਰੱਖਿਆ ਜਾਵੇ ਤਾਂ?
ਪਾਣੀ ਦਾ ਟਾਈਮ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਹੈ ਜੀ ਸ਼ਾਮ ਦਾ, ਸਵੇਰੇ ਪੰਜ ਤੋਂ ਨੌਂ, ਦੁਪਹਿਰੇ ਸਾਢੇ ਬਾਰਾਂ ਤੋਂ ਡੇਢ ਔਰ ਸ਼ਾਮੀ ਪੰਜ ਤੋਂ ਅੱਠ। ਔਰ ਪਰ ਇਹ ਹੈਗਾ ਵੀ ਦੇਖੋ, ਜੇ ਆਪਾਂ ਪਾਣੀ ਦੀ ਇਸਤੇਮਾਲ ਸਹੀ ਨਹੀਂ ਕਰਾਂਗੇ, ਜੇ ਆਪਾਂ ਟੂਟੀ ਨਹੀਂ ਲਾਵਾਂਗੇ, ਉਹ ਕਾਰਨ ਹੈ। ਦੇਖੋ, ਆਪਾਂ ਪਾਣੀ ਸਹੂਲਤਾਂ ਲਈ ਲਿੱਤਾ ਹੈ, ਹੁਣ ਤੁਹਾਡੇ ਘਰੇ ਪਾਣੀ ਆ ਰਿਹਾ ਹੈ, ਜੇ ਹੁਣ ਪਾਣੀ ਦੀ ਟੂਟੀ ਨਹੀਂ ਲਾਓਗੇ ਤਾਂ ਫਿਰ ਉਹ ਤਾਂ ਵੇਸਟੇਜ ਹੈ ਨਾ, ਨਾਲੀ 'ਚ ਜਾ ਰਿਹਾ ਪਾਣੀ, ਉਹ ਨਾਲੀ ਅੱਗੇ ਸੀਵਰ 'ਚ ਜਾ ਰਿਹਾ, ਉਹ ਸੀਵਰ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ ਓਵਰਫਲੋ ਕਰਨ ਲੱਗ ਪੈਂਦਾ। ਅੱਜ ਦੀ ਡੇਟ 'ਚ ਇਸ ਟਾਈਮ ਤੁਸੀਂ ਨਾਲ ਸੀ ਸਾਰੇ ਭਰਾ, ਕਿਤੇ ਵੀ ਇੱਕ ਇੰਚ ਪਾਣੀ ਨਹੀਂ ਖੜਾ ਹੋਇਆ ਫਿਰੋਜ਼ਪੁਰ ਦੇ ਵਿੱਚ ਗਲੀ ਦੇ ਵਿੱਚ, ਜਿਹੜੀ ਬਸਤੀ ਭੱਟੀਆਂ, ਜਿਹੜੇ ਬਾਰੇ ਇਹਨਾਂ ਨੇ ਧਰਨਾ ਲਾਇਆ। ਔਰ ਜਿਹੜਾ ਕਾਰਨ ਹੈ ਉਹ ਵਾਟਰ ਸਪਲਾਈ ਦਾ ਜਿਹੜਾ ਓਵਰਫਲੋ ਪਾਣੀ ਹੈ ਉਹ ਜਾ ਰਿਹਾ, ਔਰ ਫਿਰ ਵੀ ਕੋਈ ਓਵਰਫਲੋ ਦੇ ਬਾਵਜੂਦ ਵੀ ਪਾਣੀ ਹੈ ਨਹੀਂ, ਸਾਰੇ ਸੀਵਰ ਸਹੀ ਤਰੀਕੇ ਨਾਲ ਚੱਲ ਰਹੇ ਆ।
ਚੱਲਦੇ ਪਏ ਹੁਣ ਤਾਂ।
ਠੀਕ ਹੈ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਸੋਨੂ।
ਕਿਹੜੀ ਗੱਲ ਨੂੰ ਲੈ ਕੇ ਅੱਜ ਤੁਸੀਂ ਰੋਡ ਜਾਮ ਕੀਤਾ ਜੀ?
ਇਹ ਸਰ Sewerage ਡਿਪਾਰਟਮੈਂਟ ਦੇ ਖਿਲਾਫ ਲਾਇਆ ਇਹ ਧਰਨਾ ਤੇ ਇੱਥੇ ਗੰਦ ਬਹੁਤ ਵੱਜਦਾ, ਸੀਵਰ ਮੇਨ ਬੰਦ ਹੈ। ਅਸੀਂ ਕੰਪਲੇਂਟਾਂ ਲਿਖਾ ਲਗਾ, ਸਾਡੇ WhatsApp ਤੇ ਦੇਖ ਲਓ, ਕੰਪਲੇਂਟਾਂ ਇੰਨੀਆਂ ਰੋਜ਼ਾਨਾ ਪੈਂਦੀਆਂ ਨੇ। ਵੱਡੇ ਸੀਵਰੇਜ ਬੰਦ ਪਏ ਨੇ, ਕਹਿੰਦੇ ਨੇ ਸਾਡੇ ਬੰਦੇ ਆਉਂਦੇ ਨੇ, ਬੰਦੇ ਆਉਂਦੇ ਭੇਜਦੇ। ਐਸਡੀਓ ਸਾਹਿਬ ਨਾਲ, ਗੁਲਸ਼ਨ ਗਰੋਵਰ ਜੀ ਨਾਲ ਗੱਲ ਹੋਈ ਸੀ, ਬੰਦੇ ਆਉਂਦੇ ਨੇ, ਬੰਦੇ ਹੁਣੇ ਸੀਵਰੇਜ ਠੀਕ ਕਰ, ਪਰ ਆਉਂਦਾ ਕੋਈ ਨਹੀਂ। ਤੇ ਮਾੜੇ ਅਡਾਣਾ ਲਾ ਕੇ ਖੋਲ ਜਾਂਦੇ, ਬਾਅਦ ਚੋਂ ਫਿਰ ਬੰਦ ਹੋ ਜਾਂਦਾ ਅਗਲੇ ਦਿਨ।
ਇਹ ਕਿੰਨੇ ਦੇਰ ਤੋਂ ਦਿੱਕਤ ਆ ਰਹੀ ਹੈ?
ਦੋ ਮਹੀਨੇ ਤੋਂ ਆ ਰਹੀ।
ਕੱਲੇ ਇਹੀ ਪਾਣੀ ਦੀ ਦਿੱਕਤ ਆ ਰਹੀ ਹੈ ਜਾਂ ਪੀਣ ਵਾਲੇ ਪਾਣੀ ਦੀ ਵੀ ਦਿੱਕਤ?
ਪੀਣ ਵਾਲਾ ਪਾਣੀ ਵੀ ਬੇਕਾਰ ਆ ਰਿਹਾ, ਗੰਦਾ ਪਾਣੀ ਚੁੱਕ ਰਹੀ ਸੀਵਰੇਜ ਦਾ ਪਾਣੀ। ਜਦੋਂ ਸੀਵਰੇਜ ਪਾਣੀ ਖੜਾ ਰਹੇਗਾ, ਸੀਵਰੇਜ ਪਾਣੀ ਚੱਕਣਾ ਉਹਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਜ਼ਿਆਦਾ ਕੁਝ ਨਹੀਂ ਮੰਗਦੇ, ਅਸੀਂ ਤਾਂ ਕਹਿੰਦੇ ਸਫਾਈ ਹੋ ਜੇ ਸਾਰੀ, ਹੋਰ ਸਾਨੂੰ ਕੀ ਚਾਹੀਦਾ? ਅਸੀਂ ਵੋਟਾਂ ਇਸੇ ਕਰਕੇ ਆਮ ਆਦਮੀ ਪਾਰਟੀ ਚ ਨਵਾਂ ਸਰਕਾਰ ਆਏਗੀ, ਸੁਧਾਰ ਹੋਣਗੇ, ਬਟ ਸਾਡੇ ਤਾਂ ਸੁਧਾਰ ਕੇ ਅਸੀਂ ਤਾਂ ਬੇਕਾਰ ਹੋਈ ਜਾ ਰਹੇ।
ਨਾਮ ਕੀ ਆਪਣਾ?
ਤਾਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਭੱਟੀਆਂ ਬਸਤੀ।
ਅੱਜ ਜਿਹੜਾ ਤੁਹਾਡੇ ਵੱਲੋਂ ਅੱਜ ਰ- ਰਸਤਾ ਜਾਮ ਕੀਤਾ ਗਿਆ, ਉਹ ਕਿਸ ਮੁੱਦੇ ਨੂੰ ਲੈ ਕੇ ਕੀਤਾ ਗਿਆ?
ਆਵਾ ਬਸਤੀ। ਇਸ ਵਾਸਤੇ ਕਿ ਬਹੁਤ ਪਾਣੀ ਸੀਵਰ ਬੰਦ ਨੇ, ਦਸ ਸਾਲ ਹੋ ਗਏ, ਨਾ ਕੋਈ ਸਾਡੀ ਸੁਣਾਈ ਹੋ ਰਹੀ, ਨਾ ਕੋਈ ਇੱਥੇ ਐਮਸੀ ਆ ਰਿਹਾ, ਨਾ ਕੋਈ ਵੀ ਨਹੀਂ ਆ ਰਿਹਾ। ਜਿਹੜੇ ਝਾੜੂ ਵਾਲਾ ਜਿਹਨਾਂ ਵੋਟਾਂ ਪਾਈਆਂ, ਕਹਿੰਦੇ ਆਹ ਕਰਾਵਾਂਗੇ, ਉਹ ਕਰਾ, ਕੁਛ ਨਹੀਂ ਹੋ ਰਿਹਾ। ਛੋਟੇ ਛੋਟੇ ਸਾਡੇ ਬੱਚੇ ਸਕੂਲਾਂ ਤੋਂ ਵੀ ਪਰੇਸ਼ਾਨ ਨੇ ਜਾਣ ਲਈ। ਇਹਨਾਂ ਨਾਲ ਪਾਣੀ ਗਲੀ ਚ ਗੋਡੇ ਗੋਡੇ ਖੜ ਜਾਂਦਾ ਹੈ, ਮਾੜਾ ਜਿਹਾ ਕੱਢ ਜਾਂਦੇ, ਫੇਰ ਉਵੇਂ ਹੀ ਹੋ ਜਾਂਦਾ।
ਕਿੰਨੇ ਟਾਈਮ ਤੋਂ ਪਾਣੀ ਦੀ ਸਮੱਸਿਆ ਆ ਰਹੀ?
ਅਸੀਂ ਘੱਟ ਤੋਂ ਘੱਟ ਦਸ ਸਾਲ ਹੋ ਗਏ ਨੇ। ਬਸ ਪਾਣੀ ਕੱਢ ਜਾਂਦੇ ਨੇ, ਫੇਰ ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਕੱਢ ਜਾਂਦੇ, ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਦਸਾਂ ਦਿਨਾਂ ਚੱਲ ਪੈਂਦਾ, ਫੇਰ ਬੰਦ ਹੋ ਜਾਂਦਾ। ਸਾਡੀ ਮੰਗ ਇਹ ਆ ਵੀ ਸਾਡੇ ਨਵੇਂ ਸੀਵਰ ਪਾਏ ਜਾਣ।
ਕੀ ਮੰਗ?
ਆ ਪਾਣੀ ਵਾਲੀਆਂ ਵੀਡੀਓ ਵੇਖੋ ਇਹਨਾਂ ਦੇ ਨੰਬਰ ਤੇ।
ਸਾਡੇ ਬੰਦੇ ਜਿਹੜੇ ਵਸੀਆਂ ਦਾ ਕੰਮ ਕਰਕੇ ਖੁਸ਼ ਨਹੀਂ।
ਵਾਲਾ ਪਾਣੀ ਆਪਣਾ ਔਰ ਆਪਾਂ ਐਵੇਂ ਵੇਸਟ। ਇੱਥੇ ਸੀਵਰੇਜ਼ ਦੀ ਜਿਹੜੀ ਪ੍ਰੋਬਲਮ ਹੈ, ਫਿਲਹਾਲ ਕੋਈ ਪ੍ਰੋਬਲਮ ਨਹੀਂ ਹੈਗੀ ਅੱਜ ਦੀ ਡੇਟ ਦੇ ਵਿੱਚ। ਇਹਨਾਂ ਦਾ ਹੈਗਾ ਵੀ ਸੀਵਰ ਬੰਦ ਹੋ ਜਾਂਦਾ ਹੈ, ਪਰ ਉਹ ਕਾਰਨ ਇਹ ਹੈਗਾ ਵੀ ਇੱਥੇ ਵਾਟਰ ਸਪਲਾਈ ਦੇ ਲੋਕਾਂ ਨੇ ਜੋ ਮੌਕਾ ਤੁਸੀਂ ਨਾਲ ਹੀ ਵੇਖ ਕੇ ਆਏ ਜੀ ਮੇਰੇ, ਸਾਰੀਆਂ ਗਲੀਆਂ ਦੇ ਵਿੱਚ ਟੱਬ ਰੱਖੇ ਹੋਏ ਨੇ, ਵਾਟਰ ਸਪਲਾਈ ਖੁੱਲੀ ਚੱਲਦੀ ਪਈ ਹੈ। ਅਗਰ ਪਾਣੀ ਜ਼ਿਆਦਾ ਯੂਜ਼ ਕਰਾਂਗੇ ਆਪਾਂ ਅਨਨੈਸੈਸਰੀ, ਜਿਹੜਾ ਕਿ ਫਾਈਨ ਹੈ ਅੱਜ ਅੱਜ ਦੀ ਡੇਟ ਦੇ ਵਿੱਚ, ਉਹ ਕਿਰਪਾ ਕਰਕੇ ਇਹਨਾਂ ਨੂੰ ਸਮਝਾਏ ਵਾਲੇ ਵੀ ਪਾਣੀ ਅਨਨੈਸੈਸਰੀ ਨਾ ਵੇਸਟ ਕਰੋ, ਕਿਉਂਕਿ ਟੱਬ ਟੱਬ ਅੱਗੇ ਰੱਖੇ ਹੋਏ, ਟੂਟੀ ਲਾਈ ਦੀ ਹੋਈ, ਜਿਨ੍ਹਾਂ ਨੇ ਟੱਬ ਭਰ ਗਏ ਨੇ, ਪਾਣੀ ਉਵੇਂ ਜਾ ਰਿਹਾ। ਉਹ ਕਾਰਨ ਹੈ ਵੀ ਜਿਹੜਾ ਜਦੋਂ ਸੀਵਰ ਅੱਠ ਇੰਚ ਪਾਈਪ ਦੇ ਵਿੱਚ ਜ਼ਿਆਦਾ, ਅੱਠ ਇੰਚ ਤੋਂ ਜ਼ਿਆਦਾ ਹੈਗਾ, ਪਾਣੀ ਓਵਰਫਲੋ ਹੋਏਗਾ, ਇਹੀ ਕਾਰਨ ਹੈ। ਬਾਕੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਸੀਵਰੇਜ ਬੰਦ ਨਹੀਂ ਹੈਗਾ, ਸਾਰੇ ਚੱਲ ਰਹੇ ਨੇ, ਸਾਰੀਆਂ ਗਲੀਆਂ ਸੁੱਕੀਆਂ ਪਈਆਂ ਜੀ।
ਸਰ, ਪਾਣੀ ਦਾ ਵੀ ਟਾਈਮ ਰੱਖਿਆ ਜਾਵੇ ਤਾਂ
ਪਾਣੀ ਦਾ ਟਾਈਮ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਹੈ ਜੀ ਸ਼ਾਮ ਦਾ, ਸਵੇਰੇ ਪੰਜ ਤੋਂ ਨੌਂ, ਦੁਪਹਿਰੇ ਸਾਢੇ ਬਾਰਾਂ ਤੋਂ ਡੇਢ ਔਰ ਸ਼ਾਮੀ ਪੰਜ ਤੋਂ ਅੱਠ।
ਸਰ,
ਔਰ ਪਰ ਇਹ ਗੱਲ ਵੀ ਦੇਖੋ, ਜੇ ਆਪਾਂ ਪਾਣੀ ਦੀ ਇਸਤੇਮਾਲ ਸਹੀ ਨਹੀਂ ਕਰਾਂਗੇ, ਜੇ ਆਪਾਂ ਟੂਟੀ ਨਹੀਂ ਲਾਵਾਂਗੇ, ਉਹ ਕਾਰਨ ਹੈ। ਦੇਖੋ, ਆਪਾਂ ਪਾਣੀ ਸਹੂਲਤਾਂ ਲਈ ਲਿੱਤਾ ਹੈ, ਹੁਣ ਤੁਹਾਡੇ ਘਰੇ ਪਾਣੀ ਆ ਰਿਹਾ ਹੈ, ਜੇ ਹੁਣ ਪਾਣੀ ਦੀ ਟੂਟੀ ਨਹੀਂ ਲਾਓਗੇ ਤਾਂ ਫਿਰ ਉਹ ਤਾਂ ਵੇਸਟੇਜ ਹੈ ਨਾ, ਨਾਲੀ 'ਚ ਜਾ ਰਿਹਾ ਪਾਣੀ, ਉਹ ਨਾਲੀ ਅੱਗੇ ਸੀਵਰ 'ਚ ਜਾ ਰਿਹਾ। ਉਹ ਸੀਵਰ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਓਵਰਫਲੋ ਕਰਨ ਲੱਗ ਪੈਂਦਾ। ਅੱਜ ਦੀ ਡੇਟ 'ਚ ਇਸ ਟਾਈਮ ਤੁਸੀਂ ਨਾਲ ਸੀ ਸਾਰੇ ਭਰਾ, ਕਿਤੇ ਵੀ ਇੱਕ ਇੰਚ ਪਾਣੀ ਨਹੀਂ ਖੜਾ ਹੋਇਆ ਫਿਰੋਜ਼ਪੁਰ ਦੇ ਵਿੱਚ ਗਲੀ ਦੇ ਵਿੱਚ, ਜਿਹੜੀ ਬਸਤੀ ਭੱਟੀਆਂ, ਜਿਹੜੇ ਬਾਰੇ ਇਹਨਾਂ ਨੇ ਧਰਨਾ ਲਾਇਆ। ਔਰ ਜਿਹੜਾ ਕਾਰਨ ਹੈ ਉਹ ਵਾਟਰ ਸਪਲਾਈ ਦਾ ਜਿਹੜਾ ਓਵਰਫਲੋ ਪਾਣੀ ਹੈ ਉਹ ਜਾ ਰਿਹਾ, ਔਰ ਫਿਰ ਵੀ ਕੋਈ ਓਵਰਫਲੋ ਦੇ ਬਾਵਜੂਦ ਵੀ ਪਾਣੀ ਹੈ ਨਹੀਂ। ਸਾਰੇ ਸੀਵਰ ਸਹੀ ਤਰੀਕੇ ਨਾਲ ਚੱਲ ਰਹੇ ਆ।
ਚੱਲਦੇ ਪਏ ਹੁਣ ਤਾਂ।
ਠੀਕ ਹੈ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਸੋਨੂ।
ਕਿਹੜੀ ਗੱਲ ਨੂੰ ਲੈ ਕੇ ਅੱਜ ਤੁਸੀਂ ਰੋਡ ਜਾਮ ਕੀਤਾ ਜੀ?
ਇਹ ਸਾਰੇ Sewerage ਡਿਪਾਰਟਮੈਂਟ ਦੇ ਖਿਲਾਫ ਲਾਇਆ ਇਹ ਧਰਨਾ ਤੇ ਇੱਥੇ ਗੰਦ ਬਹੁਤ ਵੱਜਦਾ, ਸੀਵਰ ਮੇਨ ਬੰਦ ਏ। ਅਸੀਂ ਕੰਪਲੇਂਟਾਂ ਲਿਖਾ ਲਿਖਾ, ਸਾਡੇ WhatsApp ਤੇ ਦੇਖ ਲਓ, ਕੰਪਲੇਂਟਾਂ ਇੰਨੀਆਂ ਰੋਜ਼ਾਨਾ ਪੈਂਦੀਆਂ ਨੇ। ਵੱਡੇ ਸੀਵਰੇਜ ਬੰਦ ਪਏ ਨੇ, ਕਹਿੰਦੇ ਨੇ ਸਾਡੇ ਬੰਦੇ ਆਉਂਦੇ ਨੇ, ਬੰਦੇ ਆਉਂਦੇ ਭੇਜਦੇ। ਐਸਡੀਓ ਸਾਹਿਬ ਨਾਲ, ਗੁਲਸ਼ਨ ਗਰੋਵਰ ਜੀ ਨਾਲ ਗੱਲ ਹੋਈ ਸੀ, ਬੰਦੇ ਆਉਂਦੇ ਨੇ, ਬੰਦੇ ਹੁਣੇ ਸੀਵਰੇਜ ਠੀਕ ਕਰ, ਪਰ ਆਉਂਦਾ ਕੋਈ ਨਹੀਂ। ਤੇ ਮਾੜੇ ਅਡਾਣਾ ਲਾ ਕੇ ਖੋਲ ਜਾਂਦੇ, ਬਾਅਦ ਚੋਂ ਫਿਰ ਬੰਦ ਹੋ ਜਾਂਦਾ ਅਗਲੇ ਦਿਨ।
ਇਹ ਕਿੰਨੇ ਦੇਰ ਤੋਂ ਦਿੱਕਤ ਆ ਰਹੀ ਹੈ?
ਦੋ ਮਹੀਨੇ ਤੋਂ ਆ ਰਹੀ।
ਕੱਲੇ ਇਹੀ ਪਾਣੀ ਦੀ ਦਿੱਕਤ ਆ ਰਹੀ ਹੈ ਜਾਂ ਪੀਣ ਵਾਲੇ ਪਾਣੀ ਦੀ ਵੀ ਦਿੱਕਤ?
ਪੀਣ ਵਾਲਾ ਪਾਣੀ ਵੀ ਬੇਕਾਰ ਆ ਰਿਹਾ, ਗੰਦਾ ਪਾਣੀ ਚੁੱਕ ਰਹੀ ਸੀਵਰੇਜ ਦਾ ਪਾਣੀ।
Sewerage.
ਜਦੋਂ ਸੀਵਰੇਜ ਪਾਣੀ ਖੜਾ ਰਹੇਗਾ, ਸੀਵਰੇਜ ਪਾਣੀ ਚੱਕਣਾ ਉਹਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਜ਼ਿਆਦਾ ਕੁਝ ਨਹੀਂ ਮੰਗਦੇ, ਅਸੀਂ ਤਾਂ ਕਹਿੰਦੇ ਸਫਾਈ ਹੋ ਜੇ ਸਾਰੀ, ਹੋਰ ਸਾਨੂੰ ਕੀ ਚਾਹੀਦਾ? ਅਸੀਂ ਵੋਟਾਂ ਹੀ ਇਸੇ ਕਰਕੇ ਆਮ ਆਦਮੀ ਪਾਰਟੀ ਚ ਨਵਾਂ ਸਰਕਾਰ ਆਏਗੀ, ਸੁਧਾਰ ਹੋਣਗੇ, ਬਟ ਸਾਡੇ ਤਾਂ ਸੁਧਾਰ ਕੇ ਅਸੀਂ ਤਾਂ ਬੇਕਾਰ ਹੋਈ ਜਾ ਰਹੇ।
ਨਾਮ ਕੀ ਆਪਣਾ?
ਤਾਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਭੱਟੀਆਂ ਬਸਤੀ।
ਅੱਜ ਜਿਹੜਾ ਤੁਹਾਡੇ ਵੱਲੋਂ ਅੱਜ ਰ- ਰਸਤਾ ਜਾਮ ਕੀਤਾ ਗਿਆ, ਉਹ ਕਿਸ ਮੁੱਦੇ ਨੂੰ ਲੈ ਕੇ ਕੀਤਾ ਗਿਆ?
ਆਵਾ ਬਸਤੀ। ਇਸ ਵਾਸਤੇ ਕਿ ਰੋਜ਼ ਪਾਣੀ ਸੀਵਰ ਬੰਦ ਨੇ, ਦਸ ਸਾਲ ਹੋ ਗਏ, ਨਾ ਕੋਈ ਸਾਡੀ ਸੁਣਾਈ ਹੋ ਰਹੀ, ਨਾ ਕੋਈ ਇੱਥੇ ਐਮਸੀ ਆ ਰਿਹਾ, ਨਾ ਕੋਈ ਵੀ ਨਹੀਂ ਆ ਰਿਹਾ। ਜਿਹੜੇ ਝਾੜੂ ਵਾਲਾ ਜਿਹਨਾਂ ਵੋਟਾਂ ਪਾਈਆਂ, ਕਹਿੰਦੇ ਆਹ ਕਰਾਵਾਂਗੇ, ਉਹ ਕਰਾ, ਕੁਛ ਨਹੀਂ ਹੋ ਰਿਹਾ। ਛੋਟੇ ਛੋਟੇ ਸਾਡੇ ਬੱਚੇ ਸਕੂਲਾਂ ਤੋਂ ਵੀ ਪਰੇਸ਼ਾਨ ਨੇ ਜਾਣ ਲਈ। ਇਹਨਾਂ ਨਾਲ ਪਾਣੀ ਗਲੀ 'ਚ ਗੋਡੇ ਗੋਡੇ ਖੜ ਜਾਂਦਾ ਹੈ, ਮਾੜਾ ਜਿਹਾ ਕੱਢ ਜਾਂਦੇ, ਫੇਰ ਉਵੇਂ ਹੀ ਹੋ ਜਾਂਦਾ।
ਕਿੰਨੇ ਟਾਈਮ ਤੋਂ ਪਾਣੀ ਦੀ ਸਮੱਸਿਆ ਆ ਰਹੀ?
ਅਸੀਂ ਘੱਟ ਤੋਂ ਘੱਟ ਦਸ ਸਾਲ ਹੋ ਗਏ ਨੇ, ਬਸ ਪਾਣੀ ਕੱਢ ਜਾਂਦੇ ਨੇ, ਫੇਰ ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਕੱਢ ਜਾਂਦੇ, ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਦਸਾਂ ਦਿਨਾਂ ਚੱਲ ਪੈਂਦਾ, ਫੇਰ ਬੰਦ ਹੋ ਜਾਂਦਾ। ਸਾਡੀ ਮੰਗ ਇਹ ਆ ਵੀ ਸਾਡੇ ਨਵੇਂ ਸੀਵਰ ਪਾਏ ਜਾਣ।
ਕੀ ਮੰਗ?
ਆ ਪਾਣੀ ਵਾਲੀਆਂ ਵੀਡੀਓ ਆ ਵੇਖੋ ਇਹਨਾਂ ਦੇ ਨੰਬਰ ਤੇ ਆ।
ਸਾਡੇ ਬੰਦੇ ਜਿਹੜੇ ਵਸੀਆਂ ਦਾ ਕੰਮ ਕਰਕੇ ਖੁਸ਼ ਨਹੀਂ।
ਵਾਲਾ ਪਾਣੀ ਆਪਣਾ ਔਰ ਆਪਾਂ ਐਵੇਂ ਵੇਸਟ। ਇੱਥੇ ਸੀਵਰੇਜ਼ ਦੀ ਜਿਹੜੀ ਪ੍ਰੋਬਲਮ ਹੈ, ਫਿਲਹਾਲ ਕੋਈ ਪ੍ਰੋਬਲਮ ਨਹੀਂ ਅੱਜ ਦੀ ਡੇਟ ਦੇ ਵਿੱਚ। ਇਹਨਾਂ ਦਾ ਹੈਗਾ ਵੀ ਸੀਵਰ ਬੰਦ ਹੋ ਜਾਂਦਾ ਹੈ, ਪਰ ਉਹ ਕਾਰਨ ਇਹ ਹੈਗਾ ਵੀ ਇੱਥੇ ਵਾਟਰ ਸਪਲਾਈ ਦੇ ਲੋਕਾਂ ਨੇ ਜੋ ਮੌਕਾ ਤੁਸੀਂ ਨਾਲ ਹੀ ਵੇਖ ਕੇ ਆਏ ਜੀ ਮੇਰੇ, ਸਾਰੀਆਂ ਗਲੀਆਂ ਦੇ ਵਿੱਚ ਟੱਬ ਰੱਖੇ ਹੋਏ ਨੇ, ਵਾਟਰ ਸਪਲਾਈ ਖੁੱਲੀ ਚੱਲਦੀ ਪਈ ਹੈ। ਅਗਰ ਪਾਣੀ ਜ਼ਿਆਦਾ ਯੂਜ਼ ਕਰਾਂਗੇ ਆਪਾਂ ਅਨਨੈਸੈਸਰੀ, ਜਿਹੜਾ ਕਿ ਫਾਈਨ ਹੈ ਅੱਜ ਅੱਜ ਦੀ ਡੇਟ ਦੇ ਵਿੱਚ, ਉਹ ਕਿਰਪਾ ਕਰਕੇ ਇਹਨਾਂ ਨੂੰ ਸਮਝਾਇਆ ਵਾਲੇ ਵੀ ਪਾਣੀ ਅਨਨੈਸੈਸਰੀ ਨਾ ਵੇਸਟ ਕਰੋ, ਕਿਉਂਕਿ ਟੱਬ ਟੱਬ ਅੱਗੇ ਰੱਖੇ ਹੋਏ, ਟੂਟੀ ਲਾਈ ਦੀ ਹੋਈ, ਜਿਨ੍ਹਾਂ ਨੇ ਟੱਬ ਭਰ ਗਏ ਨੇ, ਪਾਣੀ ਉਵੇਂ ਜਾ ਰਿਹਾ। ਉਹ ਕਾਰਨ ਹੈ ਵੀ ਜਿਹੜਾ ਜਦੋਂ ਸੀਵਰ ਅੱਠ ਇੰਚ ਪਾਈਪ ਦੇ ਵਿੱਚ ਜ਼ਿਆਦਾ, ਅੱਠ ਇੰਚ ਤੋਂ ਜ਼ਿਆਦਾ ਹੈਗਾ, ਪਾਣੀ ਓਵਰਫਲੋ ਹੋਏਗਾ, ਇਹੀ ਕਾਰਨ ਹੈ। ਬਾਕੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਸੀਵਰੇਜ ਬੰਦ ਨਹੀਂ ਹੈਗਾ, ਸਾਰੇ ਚੱਲ ਰਹੇ ਨੇ, ਸਾਰੀਆਂ ਗਲੀਆਂ ਸੁੱਕੀਆਂ ਪਈਆਂ ਜੀ।
ਸਰ, ਪਾਣੀ ਦਾ ਵੀ ਟਾਈਮ ਰੱਖਿਆ ਜਾਵੇ ਤਾਂ
ਪਾਣੀ ਦਾ ਟਾਈਮ ਪੰਜ ਤੋਂ ਲੈ ਕੇ ਅੱਠ ਵਜੇ ਤੱਕ ਹੈ ਜੀ ਸ਼ਾਮ ਦਾ, ਸਵੇਰੇ ਪੰਜ ਤੋਂ ਨੌਂ, ਦੁਪਹਿਰੇ ਸਾਢੇ ਬਾਰਾਂ ਤੋਂ ਡੇਢ ਔਰ ਸ਼ਾਮੀ ਪੰਜ ਤੋਂ ਅੱਠ। ਔਰ ਪਰ ਇਹ ਹੈਗਾ ਨਾ ਵੀ ਦੇਖੋ, ਜੇ ਆਪਾਂ ਪਾਣੀ ਦੀ ਇਸਤੇਮਾਲ ਸਹੀ ਨਹੀਂ ਕਰਾਂਗੇ, ਜੇ ਆਪਾਂ ਟੂਟੀ ਨਹੀਂ ਲਾਵਾਂਗੇ, ਉਹ ਕਾਰਨ ਹੈ। ਦੇਖੋ, ਆਪਾਂ ਪਾਣੀ ਸਹੂਲਤਾਂ ਲਈ ਦਿੱਤਾ ਹੈ, ਹੁਣ ਤੁਹਾਡੇ ਘਰੇ ਪਾਣੀ ਆ ਰਿਹਾ, ਜੇ ਹੁਣ ਪਾਣੀ ਦੀ ਟੂਟੀ ਨਹੀਂ ਲਾਓਗੇ ਤਾਂ ਫਿਰ ਉਹ ਤਾਂ ਵੇਸਟੇਜ ਹੈ ਨਾ, ਨਾਲੀ 'ਚ ਜਾ ਰਿਹਾ ਪਾਣੀ, ਉਹ ਨਾਲੀ ਅੱਗੇ ਸੀਵਰ 'ਚ ਜਾ ਰਿਹਾ। ਉਹ ਸੀਵਰ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਓਵਰਫਲੋ ਕਰਨ ਲੱਗ ਪੈਂਦਾ। ਅੱਜ ਦੀ ਡੇਟ 'ਚ ਇਸ ਟਾਈਮ ਤੁਸੀਂ ਨਾਲ ਸੀ ਸਾਰੇ ਭਰਾ, ਕਿਤੇ ਵੀ ਇੱਕ ਇੰਚ ਪਾਣੀ ਨਹੀਂ ਖੜਾ ਹੋਇਆ ਫਿਰੋਜ਼ਪੁਰ ਦੇ ਵਿੱਚ ਗਲੀ ਦੇ ਵਿੱਚ, ਜਿਹੜੀ ਬਸਤੀ ਭੱਟੀਆਂ, ਜਿਹੜੇ ਬਾਰੇ ਇਹਨਾਂ ਨੇ ਧਰਨਾ ਲਾਇਆ। ਔਰ ਜਿਹੜਾ ਕਾਰਨ ਹੈ ਉਹ ਵਾਟਰ ਸਪਲਾਈ ਦਾ ਜਿਹੜਾ ਓਵਰਫਲੋ ਪਾਣੀ ਹੈ ਉਹ ਜਾ ਰਿਹਾ, ਔਰ ਫਿਰ ਵੀ ਕੋਈ ਓਵਰਫਲੋ ਦੇ ਬਾਵਜੂਦ ਵੀ ਪਾਣੀ ਹੈ ਨਹੀਂ। ਸਾਰੇ ਸੀਵਰ ਸਹੀ ਤਰੀਕੇ ਨਾਲ ਚੱਲ ਰਹੇ ਆ।
ਚੱਲਦੇ ਪਏ ਹੁਣ ਤਾਂ।
ਠੀਕ ਹੈ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਸੋਨੂ।
ਕਿਹੜੀ ਗੱਲ ਨੂੰ ਲੈ ਕੇ ਅੱਜ ਤੁਸੀਂ ਰੋਡ ਜਾਮ ਕੀਤਾ ਜੀ?
ਇਹ ਸਾਰੇ Sewerage ਡਿਪਾਰਟਮੈਂਟ ਦੇ ਖਿਲਾਫ ਲਾਇਆ ਇਹ ਧਰਨਾ ਤੇ ਇੱਥੇ ਗੰਦ ਬਹੁਤ ਵੱਜਦਾ, ਸੀਵਰ ਮੇਨ ਬੰਦ ਏ। ਅਸੀਂ ਕੰਪਲੇਂਟਾਂ ਲਿਖਾ ਲਿਖਾ, ਸਾਡੇ WhatsApp ਤੇ ਦੇਖ ਲਓ, ਕੰਪਲੇਂਟਾਂ ਇੰਨੀਆਂ ਰੋਜ਼ਾਨਾ ਪੈਂਦੀਆਂ ਨੇ। ਵੱਡੇ ਸੀਵਰੇਜ ਬੰਦ ਪਏ ਨੇ, ਕਹਿੰਦੇ ਨੇ ਸਾਡੇ ਬੰਦੇ ਆਉਂਦੇ ਨੇ, ਬੰਦੇ ਆਉਂਦੇ ਭੇਜਦੇ। ਐਸਡੀਓ ਸਾਹਿਬ ਨਾਲ, ਗੁਲਸ਼ਨ ਗਰੋਵਰ ਜੀ ਨਾਲ ਗੱਲ ਹੋਈ ਸੀ, ਬੰਦੇ ਆਉਂਦੇ ਨੇ, ਬੰਦੇ ਹੁਣੇ ਸੀਵਰੇਜ ਠੀਕ ਕਰ, ਪਰ ਆਉਂਦਾ ਕੋਈ ਨਹੀਂ। ਤੇ ਮਾੜੇ ਅਡਾਣਾ ਲਾ ਕੇ ਖੋਲ ਜਾਂਦੇ, ਬਾਅਦ ਚੋਂ ਫਿਰ ਬੰਦ ਹੋ ਜਾਂਦਾ ਅਗਲੇ ਦਿਨ।
ਇਹ ਕਿੰਨੇ ਦੇਰ ਤੋਂ ਦਿੱਕਤ ਆ ਰਹੀ ਹੈ?
ਦੋ ਮਹੀਨੇ ਤੋਂ ਆ ਰਹੀ।
ਕੱਲੇ ਇਹੀ ਪਾਣੀ ਦੀ ਦਿੱਕਤ ਆ ਰਹੀ ਹੈ ਜਾਂ ਪੀਣ ਵਾਲੇ ਪਾਣੀ?
ਪੀਣ ਵਾਲਾ ਪਾਣੀ ਵੀ ਬੇਕਾਰ ਆ ਰਿਹਾ, ਗੰਦਾ ਪਾਣੀ ਚੁੱਕ ਰਹੀ ਸੀਵਰੇਜ ਦਾ ਪਾਣੀ। ਜਦੋਂ ਸੀਵਰੇਜ ਪਾਣੀ ਖੜਾ ਰਹੇਗਾ, ਸੀਵਰੇਜ ਪਾਣੀ ਚੱਕਣਾ ਉਹਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਜ਼ਿਆਦਾ ਕੁਝ ਨਹੀਂ ਮੰਗਦੇ, ਅਸੀਂ ਤਾਂ ਕਹਿੰਦੇ ਸਫਾਈ ਹੋ ਜੇ ਸਾਰੀ, ਹੋਰ ਸਾਨੂੰ ਕੀ ਚਾਹੀਦਾ? ਅਸੀਂ ਵੋਟਾਂ ਹੀ ਇਸੇ ਕਰਕੇ ਆਮ ਆਦਮੀ ਪਾਰਟੀ ਚ ਨਵਾਂ ਸਰਕਾਰ ਆਏਗੀ, ਸੁਧਾਰ ਹੋਣਗੇ, ਬਟ ਸਾਡੇ ਤਾਂ ਸੁਧਾਰ ਕੇ ਅਸੀਂ ਤਾਂ ਬੇਕਾਰ ਹੋਈ ਜਾ ਰਹੇ।
ਨਾਮ ਕੀ ਆਪਣਾ?
ਤਾਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਭੱਟੀਆਂ ਬਸਤੀ।
ਅੱਜ ਜਿਹੜਾ ਤੁਹਾਡੇ ਵੱਲੋਂ ਅੱਜ ਰ- ਰਸਤਾ ਜਾਮ ਕੀਤਾ ਗਿਆ, ਉਹ ਕਿਸ ਮੁੱਦੇ ਨੂੰ ਲੈ ਕੇ ਕੀਤਾ ਗਿਆ?
ਇਸ ਵਾਸਤੇ ਕਿ ਰੋਜ਼ ਪਾਣੀ ਸੀਵਰ ਬੰਦ ਨੇ, ਦਸ ਸਾਲ ਹੋ ਗਏ, ਨਾ ਕੋਈ ਸਾਡੀ ਸੁਣਾਈ ਹੋ ਰਹੀ, ਨਾ ਕੋਈ ਐਮਸੀ ਆ ਰਿਹਾ, ਨਾ ਕੋਈ ਵੀ ਨਹੀਂ ਆ ਰਿਹਾ। ਜਿਹੜੇ ਝਾੜੂ ਵਾਲਾ ਜਿਹਨਾਂ ਵੋਟਾਂ ਪਾਈਆਂ, ਕਹਿੰਦੇ ਆਹ ਕਰਾਵਾਂਗੇ, ਉਹ ਕਰਾਂ, ਕੁਛ ਨਹੀਂ ਹੋ ਰਿਹਾ। ਛੋਟੇ ਛੋਟੇ ਸਾਡੇ ਬੱਚੇ ਸਕੂਲਾਂ ਤੋਂ ਵੀ ਪਰੇਸ਼ਾਨ ਨੇ ਜਾਣ ਲਈ। ਇਹਨਾਂ ਨਾਲ ਪਾਣੀ ਗਲੀ 'ਚ ਗੋਡੇ ਗੋਡੇ ਖੜ ਜਾਂਦਾ ਹੈ, ਮਾੜਾ ਜਿਹਾ ਕੱਢ ਜਾਂਦੇ, ਫੇਰ ਉਵੇਂ ਹੀ ਹੋ ਜਾਂਦਾ।
ਕਿੰਨੇ ਟਾਈਮ ਤੋਂ ਪਾਣੀ ਦੀ ਸਮੱਸਿਆ ਆ ਰਹੀ?
ਘੱਟ ਤੋਂ ਘੱਟ ਦਸ ਸਾਲ ਹੋ ਗਏ ਨੇ। ਬਸ ਪਾਣੀ ਕੱਢ ਜਾਂਦੇ ਨੇ, ਫੇਰ ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਕੱਢ ਜਾਂਦੇ, ਦਸਾਂ ਦਿਨਾਂ ਬਾਅਦ ਫੇਰ ਬੰਦ ਹੋ ਜਾਂਦਾ, ਦਸਾਂ ਦਿਨਾਂ ਚੱਲ ਪੈਂਦਾ, ਫੇਰ ਬੰਦ ਹੋ ਜਾਂਦਾ। ਸਾਡੀ ਮੰਗ ਇਹ ਆ ਵੀ ਸਾਡੇ ਨਵੇਂ ਸੀਵਰ ਪਾਏ ਜਾਣ।